ਪੈਰਿਸ 'ਚ ਹੋ ਰਹੀਆਂ ਓਲੰਪਿਕ ਖੇਡਾਂ ਦੇ ਸੈਮੀਫਾਈਨਲ 'ਚ ਭਾਰਤੀ ਹਾਕੀ ਟੀਮ ਦਾ ਸਾਹਮਣਾ ਜਰਮਨੀ ਦੀ ਹਾਕੀ ਟੀਮ ਨਾਲ ਹੋਣ ਜਾ ਰਿਹਾ ਹੈ, ਜਿਸ ਕਾਰਨ ਪੂਰੇ ਭਾਰਤ ਦੇ ਜਿਹੜੇ ਹਾਕੀ ਲਵਰਸ ਨੇ, ਉਹਨਾਂ ਦੀਆਂ ਨਜ਼ਰਾਂ ਅੱਜ ਦੇ ਹਾਕੀ ਮੈਚ ਤੇ ਟਿਕੀਆਂ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਖਿਡਾਰੀ ਗੁਰਜੰਟ ਸਿੰਘ ਦੇ ਮਾਪਿਆਂ ਨੇ ਕਿਹਾ ਕਿ ਭਾਰਤੀ ਹਾਕੀ ਟੀਮ ਇਸ ਵਾਰ ਆਪਣਾ ਬੈਸਟ ਪਰਫਾਰਮੈਂਸ ਦੇਗੀ ਤੇ ਉਮੀਦ ਹੈ ਕਿ ਇਸ ਵਾਰ ਉਹ ਜਦੋਂ ਸੋਨਾ ਤਗਮਾ ਜਿੱਤ ਕੇ ਆਏਗੀ ਤਾਂ ਅਸੀਂ ਸਾਰੇ ਹੀ ਉਹਨਾਂ ਦਾ ਸ਼ਾਨਦਾਰ ਸਵਾਗਤ ਕਰਾਂਗੇ। ਇਸ ਦੇ ਨਾਲ ਹੀ ਹਾਕੀ ਖਿਡਾਰੀ ਗੁਰਜੰਟ ਸਿੰਘ ਦੇ ਮਾਪਿਆਂ ਨੇ ਇਹ ਵੀ ਕਿਹਾ ਕਿ ਉਹ ਦਿਨ ਰਾਤ ਦੁਆ ਕਰਦੇ ਨੇ, ਅਰਦਾਸਾਂ ਕਰਦੇ ਨੇ ਕਿ ਇਸ ਵਾਰ ਹਾਕੀ ਟੀਮ ਹੀ ਜਿੱਤੇ। ਕੁਝ ਨਿਰਾਸ਼ਾ ਜ਼ਰੂਰ ਹੈ, ਪਰ ਸਮੁੱਚੀ ਹਾਕੀ ਟੀਮ ਬਹੁਤ ਵਧੀਆ ਹੈ ਤੇ ਆਪਣਾ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀਆਂ ਕੀ ਕੀ ਭਾਵਨਾਵਾਂ ਨੂੰ ਵਿਅਕਤ ਕੀਤਾ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਆਪ ਹੀ ਸੁਣ ਲਵੋ।
ਆਂਟੀ ਜੀ, ਅੱਜ ਸੈਮੀਫਾਈਨਲ ਹੈਗਾ ਭਾਰਤ ਦਾ ਤੇ ਜਰਮਨੀ ਦਾ, ਕੀ ਕਹਿਣਾ ਚਾਹੋਗੇ, ਕੀ ਬੈਸਟ ਵਿਸ਼ੇਸ ਦੇਣਾ ਚਾਹੋਗੇ ਤੁਸੀਂ?
ਇਹੋ ਹੀ ਆਨੇ ਆ ਵੀ ਤੁਸੀਂ ਤਗੜੇ ਹੋ ਕੇ ਮੈਚ ਖੇਡੋ ਅਤੇ ਆਪਣੀ ਜਿੱਤ ਪ੍ਰਾਪਤ ਕਰੋ।
ਜੀ।
ਵਾਹਿਗੁਰੂ ਤੁਹਾਡੇ ਨਾਲ ਆ, ਪਰਮਾਤਮਾ।
ਜੀ।
ਹਾਂਜੀ।
ਗੁਰਜੰਟ ਸਿੰਘ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਗੱਲ ਤਾਂ ਹੁੰਦੀ ਰਹਿੰਦੀ।
ਜੀ, ਕਿਸ ਤਰੀਕੇ ਦੀ ਹੌਸਲਾ ਅਫਜ਼ਾਈ ਕੀਤੀ ਇੱਕ ਮਾਂ ਦੇ ਵੱਲੋਂ?
ਹਾਂ, ਹੌਸਲਾ ਇਹੋ ਹੀ ਵੀ ਤਗੜੇ ਹੋ ਕੇ ਮੈਚ ਖੇਡੋ ਤੁਸੀਂ।
ਜੀ।
ਹਾਂ,
ਕੀ ਲੱਗਦਾ ਕਿ ਐਤਕੀ ਗੋਲਡ ਮੈਡਲ ਜਿੱਤ ਕੇ ਲਿਆਉਣ?
ਆਸਾਂ ਤਾਂ ਬੜੀਆਂ, ਵਾਹਿਗੁਰੂ ਗਾੜੀ ਅਰਦਾਸਾਂ ਵੀ ਕੀਤੀਆਂ ਵੀ ਐਤਕੀ ਗੋਲਡ ਮੈਚ ਮਿਲੇ ਇਹਨਾਂ ਨੂੰ।
ਹੂੰ। ਹੂੰ।
ਹਾਂ,
ਤਾਂ ਕੀ ਉਹਨਾਂ ਦਾ ਕੀ ਕਹਿਣਾ ਹੈ ਗੁਰਜੰਟ ਸਿੰਘ ਹੁਣਾਂ ਦਾ ਜਾਂ ਬਾਕੀ ਪਲੇਅਰਾਂ ਨਾਲ ਜਦੋਂ ਗੱਲ ਹੁੰਦੀ ਫਿਰ ਕੀ ਕਹਿੰਦੇ ਤੁਹਾਨੂੰ?
ਕਹਿੰਦੇ ਤਾਂ ਇਹੀ ਆ ਵੀ ਨਹੀਂ, ਅਸੀਂ ਬਹੁਤ ਤਗੜੇ ਹਾਂ, ਕੋਈ ਗੱਲ ਹੀ ਨਹੀਂ, ਤੁਸੀਂ ਚਿੰਤਾ ਨਾ ਕਰੋ।
ਹੂੰ। ਠੀਕ।
ਹਾਂ।
ਨਾਮ ਦੱਸ ਕੇ ਤੇ ਪਿੰਡ ਦਾ ਨਾਮ ਦੱਸ ਕੇ।
ਮੇਰਾ ਨਾਮ, ਮੈਂ ਬਲਦੇਵ ਸਿੰਘ ਜੀ, ਗੁਰਜੰਟ ਦਾ ਫਾਦਰ, ਪਿੰਡ ਖਲਹਿਰੇ ਤੋਂ ਜੀ।
ਕੀ ਕਹਿਣਾ ਚਾਹੋਗੇ, ਅੱਜ ਮੈਚ ਹੈਗਾ, ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਮੈਚ ਦੇ ਉੱਪਰ ਜੀ।
ਵੇਖੋ ਜੀ, ਅੱਜ ਸਾਰੇ ਇੰਡੀਆ ਦੀਆਂ, ਇਸ ਮਤਲਬ ਪੂਰੇ ਭਾਰਤ ਦੀਆਂ ਹਾਕੀ 'ਤੇ ਨਿਗਾਹ ਟਿਕੀਆਂ ਹੋਈਆਂ ਨੇ। ਪਰਮਾਤਮਾ ਇਹਨਾਂ 'ਤੇ ਕਿਰਪਾ ਕਰੋ। ਉਸ ਦਿਨ ਕੁਆਟਰ ਫਾਈਨਲ ਚਲੋ ਬੜਾ ਵਧੀਆ ਉਸ ਦਿਨ ਗ੍ਰੇਟ ਬ੍ਰਿਟਨ ਦੇ ਨਾਲ ਹੋਇਆ ਸੀਗਾ ਅਤੇ 10 ਪਲੇਅਰਾਂ ਦੇ ਨਾਲ ਵੀ ਇਹ ਬਹੁਤ ਸੋਹਣਾ ਖੇਡੇ ਹੈਗੇ। ਅਤੇ ਚਲੋ ਅੱਜ ਪਰਮਾਤਮਾ ਉਸੇ ਤਰ੍ਹਾਂ ਇਹਨਾਂ 'ਤੇ ਕਿਰਪਾ ਕਰੇ ਵੀ ਅੱਜ ਕੁਆਟਰ ਫਾਈਨਲ, ਸੈਮੀ ਫਾਈਨਲ ਖੇਡਣਾ ਇਹਨਾਂ ਨੇ ਅਤੇ ਫਾਈਨਲ 'ਚ ਜਾਣ ਅਤੇ ਗੋਲਡ ਮੈਡਲ ਲੈ ਕੇ ਆਉਣ।
ਲੱਗਦਾ ਕਿ ਜਿਹੜੀ ਟੀਮ ਆਪਣੇ ਆਪ ਨੂੰ ਸਟਰੋਂਗ ਸਮਝਦੀ ਸੀ ਆਸਟ੍ਰੇਲੀਆ, ਉਹਨੂੰ ਫੇਰ ਹਰਾਇਆ 52 ਸਾਲ ਬਾਅਦ।
ਵੇਖੋ ਜੀ, ਇੱਕ ਉੱਦਣ ਜਿੱਦਣ ਇਹਨਾਂ ਨੇ ਆਸਟ੍ਰੇਲੀਆ ਨੂੰ ਹਰਾਇਆ ਵਾ, ਉਹ ਸਾਡਾ 52 ਸਾਲ ਦਾ ਜਿਹੜਾ ਹੈਗਾ ਗਾ ਸੀ ਨਾ ਰਿਕਾਰਡ, ਜਿਹੜਾ 52 ਸਾਲ ਤੋਂ ਅਸੀਂ ਪਿੱਛੇ ਸੀਗੇ, ਪਰਮਾਤਮਾ ਨੇ ਉਸ ਦਿਨ ਸਾਡੇ 'ਤੇ ਬੜੀ ਕਿਰਪਾ ਕੀਤੀ ਹੈ ਵੀ ਉਹਨਾਂ ਨੂੰ ਅਸੀਂ ਹਰਾਇਆ। ਹਰਮਨ ਵੀ ਇਹੀ ਕਹਿ ਰਿਹਾ ਵੀ ਮੈਂ ਸਵੇਰੇ ਹਰਮਨ ਦੇ ਡੈਡੀ ਦੀ ਵੀ ਇਹੀ ਇੰਟਰਵਿਊ ਸੁਣ ਰਿਹਾ ਸੀਗਾ ਵੀ ਉਹਨੇ ਕਿਹਾ ਹੈਗਾ ਵੀ ਮੇਰੇ ਮੁੰਡੇ ਦਾ ਸ਼ੌਂਕ ਹੈ ਹਰਮਨ ਦਾ ਵੀ ਮੈਂ ਆਸਟ੍ਰੇਲੀਆ ਨੂੰ ਹਰਾਉਣਾ ਵਾਗਾ।
ਹਾਂ, ਆਸਟ੍ਰੇਲੀਆ ਹਰਾਉਣਾ।
ਚਲੋ ਉਹਦਾ ਵੀ ਸਾਡਾ ਉਹ ਮਤਲਬ ਵੀ ਹਰਮਨ ਹੀ ਹਰਮਨ ਪਿਆਰਾ ਵਾਗਾ, ਉਹਦਾ ਵੀ ਸੁਪਨਾ ਪੂਰਾ ਹੋਇਆ ਵੀ ਉਹਨੇ ਆਸਟ੍ਰੇਲੀਆ ਨੂੰ ਹਰਾ ਕੇ ਆਪਣਾ ਸੁਪਨਾ ਪੂਰਾ ਕੀਤਾ ਵਾ। ਚਲੋ ਪਰਮਾਤਮਾ ਇਸੇ ਤਰ੍ਹਾਂ ਅੱਗੇ ਵੀ ਕਿਰਪਾ ਕਰੇ, ਇਸੇ ਤਰ੍ਹਾਂ ਟੀਮ ਜਿੱਤਦੀ ਰਹੇ।
ਗੁਰਜੰਟ ਦੇ ਨਾਲ ਗੱਲਬਾਤ ਹੋਈ ਹੈ ਜੀ ਮੈਚ ਤੋਂ ਪਹਿਲਾਂ ਜਾਂ?
ਹਾਂਜੀ, ਗੁਰਜੰਟ ਦੇ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ ਅਤੇ ਮੁੰਡਿਆਂ ਦੇ ਹੌਸਲੇ ਬੁਲੰਦ ਆ ਪੂਰੇ, ਜਿੱਤਣਗੇ।
ਲੱਗਦਾ ਕਿ ਟੀਮ ਅੱਗੇ ਵੀ ਸਟਰੋਂਗ ਹੈਗੀ ਜਰਮਨੀ।
ਜਰਮਨੀ ਚਲੋ ਸਟਰੋਂਗ ਹੈਗੀ, ਭਾਵੇਂ ਜੋ ਮਰਜ਼ੀ ਹੁਣ ਆਸਟ੍ਰੇਲੀਆ ਵੀ ਬੜੀ ਸਟਰੋਂਗ ਸੀ, ਬੈਲਜੀਅਮ ਬੜੀ ਸਟਰੋਂਗ ਸੀ, ਉਦੋਂ ਵੀ ਟੀਮਾਂ ਬਾਹਰ ਹੋ ਗਈਆਂ। ਹੁਣ ਇਹ ਉੱਥੇ ਇੱਦਾਂ ਹੀ ਹੁੰਦਾ ਵਾ, ਕੋਈ ਕਿਸੇ ਨੂੰ ਹਰਾਈ ਜਾਂਦਾ, ਕੋਈ ਕਿਸੇ ਨੂੰ ਹਰਾਈ ਜਾਂਦਾ ਵਾ। ਅਤੇ ਚਲੋ ਪਰਮਾਤਮਾ ਇਹਨਾਂ 'ਤੇ ਕਿਰਪਾ ਕਰੇ, ਜਿੱਤਣ, ਗੋਲਡ ਮੈਡਲ ਲੈ ਕੇ ਆਉਣ।
ਲੱਗਦਾ ਕਿ ਸਭ ਦੀਆਂ ਨਿਗਾਹਾਂ ਇਸ ਮੈਚ ਤੇ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਟੀਮ ਵਾਸਤੇ।
ਅਰਦਾਸਾਂ ਵੇਖੋ ਜੀ, ਅਸੀਂ ਜਿੱਥੇ ਜਿੱਥੇ ਸਾਡੀ ਸਰਧਾ ਹੈਗੀ ਆ, ਅਸੀਂ ਸਾਰੇ ਮਹਾਂਪੁਰਸ਼ਾਂ ਤੋਂ, ਜਿੱਥੇ ਬਾਬੇ ਕਾਰਸੇ ਵਾਲੇ, ਬਾਬਾ ਸੰਤ ਬਾਬਾ ਜੋਗਿੰਦਰ ਸਿੰਘ ਜੀ, ਸੁਲੱਖਣ ਸਿੰਘ, ਸਾਰਿਆਂ ਤੋਂ ਅਸੀਂ ਅਰਦਾਸਾਂ ਕਰਵਾ ਰਹੇ ਹਾਂ। ਅਨੰਦਪੁਰ ਸਾਹਿਬ ਹੈਗੇ, ਅਨੰਦਪੁਰ ਸਾਹਿਬ ਤੋਂ ਉੱਥੋਂ ਬੈਠੇ ਉਹ ਅਰਦਾਸਾਂ ਕਰਨ ਡਏ ਹੈਗੇ।
ਲੱਗਦਾ ਗੋਲਡ ਮੈਡਲ ਜਿੱਤ ਕੇ ਆਉਣਗੇ।
ਜਿੱਤ ਕੇ ਆਉਣਗੇ। ਸਾਡੇ ਪਿੰਡ ਤੋਂ ਰਾਜਦੀਪ ਸਿੰਘ, ਸਿੰਘ ਸਾਹਿਬ ਅੰਮ੍ਰਿਤਸਰ, ਅਸੀਂ ਉਹਨਾਂ ਤੋਂ ਵੀ ਸਵੇਰੇ ਅਰਦਾਸ ਕਰਵਾਈ ਹੈ ਵੀ ਉਹਨਾਂ ਦੇ ਅਰਦਾਸ ਕਰੋ ਤੁਸੀਂ ਵੀ ਉਹ ਸਾਡੇ ਪਿੰਡ ਤੋਂ ਹੀ ਹੈਗੇ, ਅਤੇ ਉਹਨਾਂ ਵੀ ਅਰਦਾਸ ਕੀਤੀ ਹੈਗੀ, ਮਹਾਰਾਜ ਕਿਰਪਾ ਕਰੋ।
ਲੱਗਦਾ ਕਿ ਮੁੰਡੇ ਨੌਜਵਾਨ ਜਿਹੜੇ ਕਿ ਵਧੀਆ ਮਿਹਨਤ ਕਰਦੇ ਪਏ ਆ ਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਖੇਡ ਰਹੇ ਹੈਗੇ ਅਤੇ ਮੁੰਡੇ ਸਾਰੇ ਇੱਕ ਤੋਂ ਇੱਕ ਹੈਗੇ, ਟੀਮ ਸੈੱਟ ਹੈਗੀ ਸਾਡੀ ਅਤੇ ਜਿੱਤਣਗੇ।
ਕੋਈ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ?
ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਤਗੜੇ ਹੋ ਕੇ ਜ਼ੋਰ ਲਾਓ, ਪੂਰਾ ਦੇਸ਼ ਤੁਹਾਡਾ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਹੈਗਾ। ਸਾਰੇ ਤੁਹਾਡੀਆਂ ਅਰਦਾਸਾਂ ਕਰਨ ਡਏ ਆ ਥਾਂ ਥਾਈਂ, ਹਰ ਇੱਕ ਬੰਦਾ ਜਿੱਥੇ ਜਿੱਥੇ ਵੀ ਕਿਸੇ ਦੀ ਸਰਧਾ ਹੈਗੀ, ਜਿੱਥੇ ਜਿੱਥੇ ਕੋਈ ਮੰਨਦਾ, ਸਾਰੇ ਉੱਥੇ ਅਰਦਾਸਾਂ ਕਰੋ। ਸਾਡੇ ਤੋਂ ਬਗੈਰ ਸਾਰੇ, ਚਲੋ ਸਾਡਾ ਤਾਂ ਗੁਰਜੰਟ ਖੇਡ ਰਿਹਾ ਵਗਾ ਅਤੇ ਚਲੋ ਅਸੀਂ ਤਾਂ ਅਰਦਾਸਾਂ ਕਰਨੀਆਂ ਜੀ, ਪਰ ਉਹਨਾਂ ਦੇ ਸਾਰਾ ਪੂਰਾ ਦੇਸ਼ ਹੀ ਅਰਦਾਸਾਂ ਕਰਨ ਡਿਆ ਉਹਨਾਂ ਦੀਆਂ।